ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਤੋਂ ਬਾਅਦ ਅੰਮ੍ਰਿਤਸਰ ਦੇ DC ਰਹੇ ਸਾਕਸ਼ੀ ਸਾਹਨੀ ਨੇ ਬੇਹੱਦ ਵੱਡੇ ਕੰਮ ਕੀਤੇ, ਇੱਕ ਮਿਆਰ ਪੈਦਾ ਕਰ ਦਿੱਤਾ, ਇੱਕ ਮਿਆਰ ਖੜ੍ਹਾ ਕਰ ਦਿੱਤਾ ਔਰ ਉਸ ਮਿਆਰ ਤੱਕ ਸ਼ਾਇਦ ਹੀ ਕੋਈ ਪਹੁੰਚ ਸਕੇ। ਪਰ ਸਾਕਸ਼ੀ ਸਾਹਨੀ ਦਾ Transfer ਕਰ ਦਿੱਤਾ ਗਿਆ। ਇਸ ਵੇਲੇ ਅੰਮ੍ਰਿਤਸਰ ਦੇ ਵਿੱਚ ਜਾਂ ਈਵਨ ਪੂਰੇ ਪੰਜਾਬ ਵਿੱਚ ਸਾਕਸ਼ੀ ਸਾਹਨੀ ਦਾ ਡੰਕਾ ਵੱਜਦਾ ਹੈ। ਉਹਨਾਂ ਨੂੰ ਲੋਕ ਪਸੰਦ ਕਰਦੇ ਆ, ਉਹਨਾਂ ਦੇ ਕੰਮ ਨੂੰ ਪਸੰਦ ਕਰਦੇ ਆ, ਉਹਨਾਂ ਦੀ ਅਗਵਾਈ ਨੂੰ ਪਸੰਦ ਕਰਦੇ ਆ। ਪਰ ਅੰਮ੍ਰਿਤਸਰ ਤੋਂ ਸਾਕਸ਼ੀ ਸਾਹਨੀ ਨੂੰ Transfer ਕਰਕੇ ਕਿਉਂ ਮੋਹਾਲੀ ਲੈ ਆਂਦਾ ਗਿਆ? ਆਖਿਰਕਾਰ ਇਹ ਟਰਾਂਸਫਰਸ ਕਿਉਂ ਹੋਈਆਂ ਨੇ ਔਰ ਇਹਨਾਂ ਦੇ ਨਾਲ ਨਾਲ ਬਾਕੀ ਵੀ ਜਿਹੜੇ DCs ਬਦਲੇ ਗਏ ਨੇ, IAS officers ਵੀ ਬਦਲੇ ਗਏ ਨੇ, ਇਹਨਾਂ ਦੇ ਪਿੱਛੇ ਕਾਰਨ ਕੀ ਹੈ? ਸਾਕਸ਼ੀ ਸਾਹਨੀ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਰਹੀਆਂ ਨੇ। ਕਿਉਂ ਉਹਨਾਂ ਨੂੰ ਗਮਾਡਾ ਦੇ ਵਿੱਚ ਇੱਕ ਸੀਨੀਅਰ ਅਹੁਦਾ ਦੇ ਦਿੱਤਾ ਗਿਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਫੇਰਬਦਲ ਹੋਇਆ, 6 IAS ਅਫਸਰ ਬਦਲ ਦਿੱਤੇ ਗਏ ਨੇ, ਜ਼ਿਲ੍ਹਿਆਂ ਦੇ DCs ਵੀ ਬਦਲੇ ਗਏ ਨੇ। ਗਮਾਡਾ ਦੇ ਨਵੇਂ ਚੀਫ ਐਡਮਿਨਿਸਟ੍ਰੇਟਰ ਸਾਕਸ਼ੀ ਸਾਹਨੀ ਬਣੇ ਨੇ, ਉਹੀ ਸਾਕਸ਼ੀ ਸਾਹਨੀ ਜਿਹੜੇ ਅੰਮ੍ਰਿਤਸਰ ਦੇ DC ਰਹਿ ਚੁੱਕੇ ਨੇ। ਦੀਵਾਲੀ ਤੋਂ ਅਗਲੇ ਹੀ ਦਿਨ ਇਹ ਵੱਡਾ ਫੇਰਬਦਲ ਹੁੰਦਾ ਆ। ਮਾਝਾ ਬੈਲਟ ਦੇ 3 ਡਿਪਟੀ ਕਮਿਸ਼ਨਰਸ ਸਮੇਤ ਕਈ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਤਬਾਦਲਾ ਕਰ ਦਿੱਤਾ ਗਿਆ। ਪੰਜਾਬ ਸਰਕਾਰ ਨੇ ਬੁੱਧਵਾਰ ਨੂੰ ਯਾਨੀ ਕਿ 22 ਅਕਤੂਬਰ ਨੂੰ 6 IAS ਅਧਿਕਾਰੀਆਂ ਦੇ ਤਬਾਦਲੇ ਕੀਤੇ, 3 ਜ਼ਿਲ੍ਹਿਆਂ ਦੇ DCs ਨੂੰ ਬਦਲਿਆ। ਅੰਮ੍ਰਿਤਸਰ ਦੀ DC ਸਾਕਸ਼ੀ ਸਾਹਨੀ ਹੁਣ Greater Mohali Area Development Authority GMADA ਦੇ ਚੀਫ ਐਡਮਿਨਿਸਟ੍ਰੇਟਰ ਨਿਯੁਕਤ ਕਰ ਦਿੱਤੇ ਗਏ ਨੇ, ਜਦਕਿ ਦਲਵਿੰਦਰਜੀਤ ਸਿੰਘ ਨੂੰ ਅੰਮ੍ਰਿਤਸਰ ਦਾ DC ਨਿਯੁਕਤ ਕੀਤਾ ਗਿਆ। ਅੰਮ੍ਰਿਤਸਰ ਦੀ DC ਸਾਕਸ਼ੀ ਸਾਹਨੀ ਦਾ ਤਬਾਦਲਾ ਕਰ ਦਿੱਤਾ ਗਿਆ। ਉਹਨਾਂ ਨੂੰ ਹੁਣ Greater Mohali Development Authority GMADA ਦਾ ਮੁੱਖ ਪ੍ਰਸ਼ਾਸਕ ਚੀਫ ਐਡਮਿਨਿਸਟ੍ਰੇਟਰ ਲਗਾਇਆ ਗਿਆ। ਜ਼ਿਕਰਯੋਗ ਹੈ ਕਿ ਸਾਕਸ਼ੀ ਸਾਹਨੀ ਦੀ ਹੜ੍ਹਾਂ ਦੌਰਾਨ ਗਰਾਊਂਡ ਜ਼ੀਰੋ ਦੇ ਉੱਤੇ ਪਹੁੰਚ ਕੇ ਕੀਤੇ ਗਏ ਬਚਾਅ ਕਾਰਜਾਂ ਦੇ ਲਈ ਮੁੱਖ ਮੰਤਰੀ Bhagwant Mann ਦੀ ਸਰਕਾਰ ਦੇ ਵੱਲੋਂ ਜਨਤਕ ਤੌਰ ਦੇ ਉੱਤੇ ਤਾਰੀਫ ਵੀ ਕੀਤੀ ਗਈ ਔਰ ਹੁਣ ਦਲਵਿੰਦਰਜੀਤ ਸਿੰਘ ਨੂੰ ਅੰਮ੍ਰਿਤਸਰ ਦਾ ਨਵਾਂ DC ਨਿਯੁਕਤ ਕਰ ਦਿੱਤਾ ਗਿਆ। ਉਹ ਹੁਣ DC ਸਾਕਸ਼ੀ ਸਾਹਨੀ ਦੀ ਥਾਂ ਲੈਣਗੇ। ਉਹ ਇਸ ਤੋਂ ਪਹਿਲਾਂ ਗੁਰਦਾਸਪੁਰ ਦੇ DC ਦੇ ਉੱਤੇ ਅਹੁਦੇ ਉੱਤੇ ਰਹਿ ਚੁੱਕੇ ਨੇ। ਪਠਾਨਕੋਟ ਦੇ DC Aditya ਉੱਪਲ ਨੂੰ ਹੁਣ ਗੁਰਦਾਸਪੁਰ ਦਾ DC ਲਗਾ ਦਿੱਤਾ ਗਿਆ, ਜੋ ਕਿ ਦਲਵਿੰਦਰਜੀਤ ਸਿੰਘ ਦੀ ਥਾਂ ਲੈਣਗੇ। IAS ਅਧਿਕਾਰੀ ਪਲਵੀ ਆਦਿੱਤਿਆ ਉੱਪਲ ਦੀ ਥਾਂ ਉੱਤੇ ਪਠਾਨਕੋਟ ਦੇ ਨਵੇਂ DC ਹੋਣਗੇ। ਪਰ ਵੱਡਾ ਸਵਾਲ ਕਿ ਆਖਿਰ ਸਾਕਸ਼ੀ ਸਾਹਨੀ ਨੂੰ ਇਹ ਨਵਾਂ ਚਾਰਜ ਕਿਉਂ ਦੇ ਦਿੱਤਾ ਗਿਆ, ਅੰਮ੍ਰਿਤਸਰ ਦੇ DC ਵਜੋਂ ਕਿਉਂ ਹਟਾ ਦਿੱਤਾ ਗਿਆ, ਉਹਨਾਂ ਦੀ Transfer ਕਰ ਦਿੱਤੀ ਗਈ? ਇਸ ਦਾ ਜਵਾਬ ਇਹ ਹੈ ਕਿ ਜਿਸ ਤਰ੍ਹਾਂ ਦਾ ਉਹਨਾਂ ਦਾ ਮਿਆਰੀ ਕੰਮ ਰਿਹਾ ਇਹਨਾਂ ਹੜ੍ਹਾਂ ਦੇ ਵਿੱਚ, ਉਸ ਵਾਸਤੇ ਉਹਨਾਂ ਨੂੰ ਇੱਕ ਪ੍ਰਮੋਸ਼ਨ ਦਿੱਤੀ ਗਈ ਹੈ, ਉਹਨਾਂ ਨੂੰ ਤੋਹਫਾ ਦਿੱਤਾ ਗਿਆ ਔਰ ਇਸ ਤੋਹਫੇ ਦੇ ਵਜੋਂ ਉਹਨਾਂ ਨੂੰ ਮੋਹਾਲੀ ਗਮਾਡਾ ਦੇ ਚੀਫ ਐਡਮਿਨਿਸਟ੍ਰੇਟਰ ਵੱਲੋਂ ਤਾਇਨਾਤ ਕਰ ਦਿੱਤਾ ਗਿਆ। ਹੁਣ ਵੇਖਣ ਦੀ ਗੱਲ ਹੈ ਕਿ ਆਉਂਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਪਰਿਵਰਤਨ ਹੋਰ ਵੇਖਣ ਨੂੰ ਮਿਲ ਸਕਦਾ ਹੈ। ਚਰਚਾਵਾਂ ਨੇ ਕਿ ਆਉਂਦੇ ਸਮੇਂ ਦੇ ਵਿੱਚ IAS, IPS ਅਧਿਕਾਰੀਆਂ ਦਾ ਸ਼ਫਲ ਦੁਬਾਰਾ ਹੋ ਸਕਦਾ ਹੈ। ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.